ਆਮੀਨ।
ਅੱਜ ਮੈਂ ਮਹਾਂ ਸਾਮਰੱਥ ਨਾਲ ਕੱਲੇ ਕੱਲੇ ਨੂੰ ਭਰਦਾ।
ਆਮੀਨ।
ਇਹ ਮੇਰਾ ਪਰਿਵਾਰ ਆ ਤੇ ਬੈਤਲਹਮ ਦੀ ਖੁਸ਼ਬੂ ਮੇਰੇ ਪਰਿਵਾਰ ਲਈ ਆਈ ਆ।
ਯੈਸ।
ਮੇਰੇ ਪ੍ਰਭੂ, ਉਸ ਬੈਤਲਹਮ ਦੀ ਖੁਸ਼ਬੂ ਇੱਕ ਇੱਕ ਦੇ ਨਾਲ ਜਾਵੇ।
ਆਮੀਨ।
ਅੱਜ ਤੁਹਾਡਾ ਪਹਿਲਾ ਕਦਮ ਮੇਰੇ ਪਰਿਵਾਰਾਂ 'ਚ ਆ ਗਿਆ।
ਆਮੀਨ।
ਮੇਰੇ ਪਰਿਵਾਰਾਂ 'ਚ ਆ ਗਿਆ ਪਰਮੇਸ਼ਵਰ।
ਆਮੀਨ।
ਇਹ ਭਰ ਕੇ ਜਾ ਰਿਹਾ ਵੱਡੇ ਚਮਤਕਾਰ ਨਾਲ।
ਆਮੀਨ।
ਮੇਰੇ ਪਰਮੇਸ਼ਵਰ ਇਹਨਾਂ ਦੇ ਰਸਤੇ ਖੋਲ ਚੁੱਕੇ ਆ।
ਆਮੀਨ।
ਮੈਂ ਸੁਣੂਗਾ ਇਹਨਾਂ ਦੀਆਂ ਗਵਾਹੀਆਂ ਨੂੰ।
ਆਮੀਨ।
26 ਮੇਰੇ ਪਰਿਵਾਰਾਂ ਦਾ ਸਾਲ ਆਉਣ ਜਾ ਰਿਹਾ ਮੇਰੇ ਪ੍ਰਭੂ।
ਆਮੀਨ।
ਤੇਰੇ ਸਵਰਗਦੂਤ ਬੈਤਲਹਮ ਚੋਂ ਆ ਚੁੱਕੇ ਆ ਮੇਰੇ ਪਰਿਵਾਰਾਂ ਦੇ ਨਾਲ।
ਆਮੀਨ।
ਮੇਰੇ ਘਰ ਦੇ ਨਾਲ, ਮੇਰੇ ਬੱਚਿਆਂ ਦੇ ਨਾਲ ਪਰਮੇਸ਼ਵਰ, ਇੱਕ ਇੱਕ ਸੇਵਾਦਾਰਾਂ ਦੇ ਨਾਲ, ਇੱਕ ਇੱਕ ਵਲੰਟੀਅਰ ਦੇ ਨਾਲ, ਇੱਕ ਇੱਕ ਇਵੈਂਜਲਿਜ਼ਮ ਦੇ ਨਾਲ ਪਰਮੇਸ਼ਵਰ, ਇੱਕ ਇੱਕ ਮੀਡੀਆ ਟੀਮ ਦੇ ਨਾਲ, ਇੱਕ ਇੱਕ ਬਿਠਾਉਣ ਵਾਲਿਆਂ ਦੇ ਨਾਲ, ਪਿਲਾਉਣ ਖਿਲਾਉਣ ਵਾਲਿਆਂ ਸਾਰਿਆਂ ਦੇ ਨਾਲ ਮੇਰੇ ਪਰਮੇਸ਼ਵਰ, ਔਰ ਜਿਹੜੇ ਜਿਹੜੇ ਜਿੱਥੇ ਜਿੱਥੇ ਸੇਵਾ ਕਰਦੇ ਆ, ਉਹ ਬੈਤਲਹਮ ਚ ਸਵਰਗਦੂਤ ਆ ਚੁੱਕੇ ਆ।
ਆਮੀਨ।
ਮੇਰੇ ਪਰਮੇਸ਼ਵਰ, ਬੈਤਲਹਮ ਚ ਸਵਰਗਦੂਤ ਕਿਉਂ ਆਏ? ਕਿਉਂਕਿ ਤੁਸੀਂ ਨਬੀ ਦੇ ਸ਼ਬਦ ਪੂਰੇ ਕੀਤੇ।
ਯੈਸ।
ਕਿਉਂਕਿ ਨਬੀ ਨੇ ਕਿਹਾ ਸੀ, ਬੈਤਲਹਮ, ਤੂੰ ਹਜ਼ਾਰਾਂ ਚ ਛੋਟਾ, ਪਰ ਆ ਰਿਹਾ ਇੱਕ ਤੇਰੇ ਚ, ਜਿਹੜਾ ਸ਼ਾਂਤੀ ਦਾ ਰਾਜਕੁਮਾਰ ਆ।
ਯੈਸ। ਯੈਸ।
ਜਿਹੜਾ ਸ਼ਾਂਤੀ ਦਾ ਰਾਜਕੁਮਾਰ ਆ।
ਯੈਸ।
ਮੇਰੇ ਪਰਮੇਸ਼ਵਰ, ਤੁਸੀਂ ਯਿਸੂ ਪ੍ਰਭੂ ਨੂੰ ਸਾਡੇ ਲਈ ਭੇਜਿਆ। ਉੱਥੇ ਹੀ ਬੈਤਲਹਮ ਚ ਪਹਿਲਾ ਕਦਮ ਆਇਆ। ਮੇਰੇ ਪ੍ਰਭੂ, ਜੋ ਮੇਰੇ ਆਤਮਿਕ ਪਿਤਾ ਨੇ ਸਾਡੇ ਲਈ ਸ਼ਬਦ ਬੋਲੇ ਆ, ਮੇਰੇ ਪਰਿਵਾਰ ਲਈ ਬੋਲੇ ਆ, ਉਹ ਡਨ ਕਰਦਾ ਪਰਮੇਸ਼ਵਰ।
ਆਮੀਨ।
ਉਹ ਡਨ ਕਰਦਾ ਮੇਰੇ ਪਰਮੇਸ਼ਵਰ।
ਆਮੀਨ।
ਉਸ ਪਹਿਲੇ ਕਦਮ ਦੇ ਨਾਲ ਇਹਨਾਂ ਦਾ ਫਾਈਨੈਂਸ ਅੱਜ ਤੋਂ ਬਦਲ ਜਾਏ।
ਆਮੀਨ।
ਅੱਜ ਤੋਂ ਸਿਹਤ ਬਦਲ ਜਾਏ।
ਆਮੀਨ।
ਅੱਜ ਤੋਂ ਹਸਪੀਟਲਾਂ 'ਚ ਜਾਣਾ ਬੰਦ ਹੋ ਜਾਏ।
ਆਮੀਨ।
ਅੱਜ ਤੋਂ ਦਵਾਈਆਂ ਬੰਦ ਹੋ ਜਾਣ।
ਆਮੀਨ।
ਅੱਜ ਤੋਂ ਲੜਾਈ ਬੰਦ ਹੋ ਜਾਏ।
ਆਮੀਨ।
ਅੱਜ ਤੋਂ ਬਲੀਡਿੰਗ ਬੰਦ ਹੋ ਜਾਏ।
ਆਮੀਨ।
ਅੱਜ ਤੋਂ ਲਕੋਰੀਆ ਬੰਦ ਹੋ ਜਾਏ।
ਆਮੀਨ।
ਅੱਜ ਤੋਂ ਹਰਨੀਆਂ ਖਤਮ ਹੋ ਜਾਣ।
ਆਮੀਨ।
ਅੱਜ ਤੋਂ ਪੱਥਰੀਆਂ ਰਿਮੂਵ ਹੋ ਜਾਣ।
ਆਮੀਨ।
ਔਰ ਧੂੰਆਂ ਬਣ ਕੇ ਉੱਡ ਜਾਣ ਗਿਲਟੀਆਂ, ਰਸੌਲੀਆਂ। ਅੱਜ ਹੀ ਕੈਂਸਰ ਗਿਰ ਜਾਏ।
ਆਮੀਨ।
ਸਦਾ ਲਈ ਖਤਮ ਹੋ ਜਾਏ।
ਆਮੀਨ।
ਅੱਜ ਹੀ ਬੇਬੀ ਗਰਭ ਚ ਆਉਣ ਮੇਰੇ ਪਰਮੇਸ਼ਵਰ। ਇਹ 2025 ਚ ਲੁੱਡੀਆਂ ਪਾਉਂਦੇ ਆ, ਇਹ ਭੰਗੜੇ ਪਾਉਂਦੇ, 26 ਚ ਜਸ਼ਨ ਕਰਦੇ, ਜਸ਼ਨ ਕਰਦੇ ਸ਼ਾਮਿਲ ਹੋਣ।
ਆਮੀਨ।
ਤੁਹਾਡੀ ਦਇਆ ਮੇਰੇ ਸਭ ਪਰਿਵਾਰਾਂ ਦੇ, ਆਨਲਾਈਨ ਦੇਖਣ ਵਾਲਿਆਂ ਦੇ, ਬੇਬੀ ਬਲੈਸਿੰਗ ਵਾਲਿਆਂ ਦੇ, ਸਭ ਐਮਰਜੈਂਸੀ ਵਾਲਿਆਂ ਦੇ, ਉਹ ਸਾਰੇ ਪਰਿਵਾਰ ਜਿਹੜੇ ਪਹਿਲੀ ਵਾਰ ਆਏ ਆ, ਜਿਹੜੇ ਦੂਸਰੀ ਵਾਰ, 10ਵੀਂ ਵਾਰ, ਸਾਲ ਹੋ ਗਿਆ, 2 ਸਾਲ, 3 ਸਾਲ ਤੋਂ ਪੁਰਾਣੇ ਹਿੱਸੇਦਾਰ ਆ ਪਰਮੇਸ਼ਵਰ, ਅੱਜ ਬੈਤਲਹਮ ਦੀ ਖੁਸ਼ਬੂ ਉਹਨਾਂ ਸਾਰਿਆਂ ਦੇ ਘਰਾਂ 'ਚ ਜਾਏ।
ਆਮੀਨ।
ਤੁਹਾਡਾ ਪਹਿਲਾ ਕਦਮ ਜਾਏ ਮੇਰੇ ਪਰਮੇਸ਼ਵਰ।
ਆਮੀਨ।
ਸਾਰਾ ਕੁਝ ਨਵਾਂ ਹੋ ਜਾਏ ਨਵੇਂ ਸਾਲ 'ਚ।
ਆਮੀਨ।
ਪ੍ਰਭੂ ਯਿਸੂ ਜੀ ਦੇ ਨਾਮ ਵਿੱਚ ਮੰਗਦੇ ਹਾਂ।
ਆਮੀਨ।
ਤਾਰੀਫ ਕਰੋ ਸਭ ਜਣ ਜ਼ੋਰਦਾਰ ਤਾਲੀਆਂ ਦੇ ਨਾਲ। ਸੋ ਬੁੱਧਵਾਰ ਫਾਸਟਿੰਗ ਦੇ ਵਿੱਚ ਆਉਣਾ ਆਪਾਂ ਸਾਰਿਆਂ ਨੇ। ਇੱਥੇ ਹੀ ਸਾਰਾ ਪ੍ਰਬੰਧ ਹੋਣਾ, ਤੁਹਾਡੇ ਲਈ ਗੱਦੇ ਹੋਣਗੇ, ਉਹਦੇ ਨਾਲ ਬੈਠਦੇ ਜਾਣਾ, ਆਪਣੀ ਪ੍ਰੇਅਰ ਕਰਨੀ ਆ। ਡਰਿਓ ਨਾ ਕਿ ਸਾਰਾ ਦਿਨ ਕਿੱਦਾਂ ਪ੍ਰੇਅਰ ਕਰਾਂਗੇ, ਤੁਹਾਨੂੰ ਪਤਾ ਵੀ ਨਹੀਂ ਲੱਗਣਾ ਕਦੋਂ ਦਿਨ ਨਿਕਲ ਗਿਆ। ਤਾਂ ਤੁਸੀਂ ਸਹੀ ਸਮੇਂ ਨਾਲ ਆਉਣਾ ਪਰਮੇਸ਼ਵਰ ਦੇ ਘਰ ਦੇ ਅੰਦਰ। 5 ਵਜੇ ਰੋਜ਼ਾ ਖੋਲਾਂਗੇ ਔਰ ਵੀਰਵਾਰ ਪੂਰੇ ਪਰਿਵਾਰਾਂ ਦੇ ਨਾਲ ਆਉਣਾ, ਕੋਈ ਮਿਸ ਨਾ ਕਰਿਓ। ਤੁਹਾਨੂੰ ਦੱਸੂਗਾ ਉਸ ਦਿਨ ਕਿ ਨਵਾਂ ਸਾਲ ਕਿਹਨੂੰ ਕਹਿੰਦੇ ਆ। ਔਰ ਕੁਝ ਲੋਕ ਜਿੱਦਾਂ ਬੋਲਦੇ ਨਾ ਕਿ ਯਿਸੂ ਮਸੀਹ ਦੀ ਕੀ ਦੇਣ ਆ, ਮੈਂ ਦੱਸੂਗਾ 1 ਤਰੀਕ ਨੂੰ, ਸੁਣ ਲਿਓ ਆ ਕੇ। ਹਾਂ, ਕੰਨਾਂ 'ਚੋਂ ਸੇਕਾ ਨਿਕਲਣਾ ਸੁਣ ਕੇ ਕਿ ਯਿਸੂ ਮਸੀਹ ਨੇ ਕੀਤਾ ਕੀ ਹੈ ਪੂਰੀ ਦੁਨੀਆ ਲਈ। ਔਰ ਜਿਹੜੇ ਲੋਕ ਕਹਿੰਦੇ ਨਾ ਕਿ ਕਿੱਥੇ ਲਿਖਿਆ ਹੈ 25 ਦਸੰਬਰ, ਉਹ ਵੀ ਸੁਣ ਲਿਓ ਚੰਗੀ ਤਰ੍ਹਾਂ ਆ ਕੇ ਉਸ ਦਿਨ। ਤੁਹਾਨੂੰ ਦੱਸੂਗਾ ਕਿ ਕਿਉਂ 25 ਦਸੰਬਰ ਨੂੰ ਮਨਾਇਆ ਜਾਂਦਾ ਪਰਮੇਸ਼ਵਰ ਦਾ ਜਨਮ ਦਿਹਾੜਾ। ਤੇ ਤਿਆਰੀ ਨਾਲ ਆਇਓ, ਪੈਨ ਕਾਪੀ ਆਪਦਾ ਨਾਲ ਲੈ ਕੇ ਆਇਓ, ਜੋ ਜੋ ਪਰਮੇਸ਼ਵਰ ਨੇ ਬੋਲਣਾ ਉਹਨੂੰ ਨੋਟ ਕਰਿਓ, ਕਿਉਂਕਿ ਪਰਮੇਸ਼ਵਰ ਬਹੁਤ ਕੁਝ ਬਦਲਣ ਜਾ ਰਿਹਾ ਹੈ।
ਆਮੀਨ।
ਤੇ ਤੁਸੀਂ ਤਿਆਰੀ ਕਰਨੀ ਹੈ। ਇਹਨਾਂ ਦਿਨਾਂ 'ਚ ਜ਼ਿਆਦਾ ਰੱਬ ਦਾ ਸ਼ੁਕਰਾਨਾ ਹੀ ਕਰਨਾ, ਖੜਕੇ ਦੜਕੇ ਬੰਦ ਕਰਨੇ ਆ, ਕਿਸੇ ਨੂੰ ਕੁਝ ਵੀ ਕਿਹਾ ਮਾਫੀ ਮੰਗਣੀ ਹੈ। ਜਿਹੜੀ ਰੱਬ ਨੇ ਮੈਨੂੰ ਗੱਲ ਕਹੀ ਸੀ, ਸੁਣ ਲਓ ਸਾਰੇ ਜਣੇ, ਆਪਣੇ ਲੋਕਾਂ ਨੂੰ ਕਹਿ, ਆ ਨੌਜਵਾਨ ਪਨੀਰੀ ਜਿਹੜੀ ਆ ਇਹਨੂੰ ਕਹਿ ਕਿ ਜੇ ਗਲਤੀਆਂ ਕਰਦੇ ਆ ਤੇ ਗਲਤੀਆਂ ਬੰਦ ਕਰ ਦਿਓ। ਤੁਹਾਡੇ ਜੀਵਨ 'ਚ ਬਹੁਤ ਵੱਡੀਆਂ ਬਲੇਸਿੰਗ ਆ ਰਹੀਆਂ।
ਯੈਸ, ਆਮੀਨ।
ਟਪੂਸੀਆਂ ਮਾਰਦੇ ਜਿਹੜੇ ਮੀਡੀਆ ਵਾਲੇ, ਕੰਮ ਚੰਗੀ ਤਰ੍ਹਾਂ ਨਾਲ ਕਰਦੇ, ਕਰ ਲੋ। ਤੁਹਾਡੇ ਜੀਵਨ 'ਚ ਪੈਸਾ ਐਦਾਂ ਹੋਣਾ ਕਿ ਰੋਵੋਗੇ ਨਹੀਂ ਆਪਣੇ ਮਾਂ ਪਿਓ ਤਰ੍ਹਾਂ। ਆ ਕੁਆਇਰ ਵਾਲੇ ਜਿਹੜੇ ਆ, ਇੱਧਰ ਉੱਧਰ ਜਿੱਥੇ ਵੀ ਆ ਤੁਸੀਂ, ਤੁਹਾਨੂੰ ਰੱਬ ਨੇ ਇੱਕ ਮੌਕਾ ਦਿੱਤਾ ਹੈ, ਇਹ ਮੌਕਾ ਵਾਰ-ਵਾਰ ਨਹੀਂ ਮਿਲਣਾ। ਤੇ ਬੰਦੇ ਬਣ ਜਾਓ। ਅੱਜ 25 ਚ ਬੰਦ ਕਰਨ ਲੱਗਾ, ਇਹ ਗੱਲ ਮੈਂ ਦੁਬਾਰਾ ਨਹੀਂ ਕਦੇ ਕਹਿਣੀ, ਕਿਉਂਕਿ ਰਿਕਾਰਡ ਹੋ ਰਿਹਾ। ਤੁਸੀਂ ਮੈਨੂੰ ਨਹੀਂ ਕੱਲ੍ਹ ਨੂੰ ਕਹੋਗੇ, ਤੁਹਾਡੇ ਮਾਂ ਪਿਓ ਤੁਹਾਨੂੰ ਮੈਨੂੰ ਨਹੀਂ ਕਹਿਣਗੇ ਕੱਲ੍ਹ ਨੂੰ, ਤੁਹਾਡੇ ਪਰਿਵਾਰ ਨਹੀਂ ਕਹਿਣਗੇ। ਮੈਨੂੰ ਸਾਰਾ ਪਿੰਡ ਆ ਕੇ ਕਹੀ ਜਾਵੇ, ਇਹ ਤੇ ਲਗਾਤਾਰ ਆਉਂਦੇ, ਇਹਦੇ ਕੁਝ ਬਣਿਆ ਨਹੀਂ, ਤੇ ਫਿਰ ਮੈਨੂੰ ਪਤਾ ਹੋਣਾ ਇਹਦੀ ਲਾਈਫ 'ਚ ਕਿਉਂ ਨਹੀਂ ਕੁਝ ਬਣਿਆ। ਤੇ ਬੰਦੇ ਬਣ ਜਾਓ, ਬੰਦੇ। ਰੱਬ ਬੰਦੇ ਬਣਾਉਣ ਹੀ ਆਇਆ, ਸੰਤ ਤੇ ਆਪੇ ਬਣਾ ਲੈਣਾ ਉਹਨੇ। ਪਹਿਲਾਂ ਬੰਦੇ ਬਣਨਾ, ਫਿਰ ਉਹਨੇ ਅਫਸਰ ਤੇ ਆਪੇ ਬਣਾ ਲੈਣਾ ਹੈ, ਵੱਡੀ ਨੌਕਰੀ ਤੇ ਉਹਨੇ ਆਪੇ ਦੇ ਦੇਣੀ। ਪਹਿਲਾਂ ਬੰਦੇ ਬਣਨਾ, ਬੰਦੇ। ਤੇ ਬੰਦਾ ਕੀ ਕਰਦਾ ਹੈ? ਰੱਬ ਦੀ ਬੰਦਗੀ ਕਰਦਾ, ਗੰਦਗੀ ਨਹੀਂ ਕਰਦਾ ਉਹ। ਤੇ ਇਹ 25 ਦੇ ਵਿੱਚ ਅੱਜ ਹੀ ਟੋਇਆ ਨੱਪਿਓ, ਇੱਥੇ ਪੱਟਿਓ, ਪਿੱਛੇ ਜਾ ਕੇ ਟੋਇਆ ਤੇ ਨੱਪ ਦਿਓ, ਕਹੋ ਅੱਜ ਤੋਂ ਬਾਅਦ ਮੇਰਾ ਸਾਰਾ ਕੁਝ ਪੁਰਾਣਾ ਨੱਪ ਦਿੱਤਾ ਮੈਂ, ਹੁਣ ਜਿਵੇਂ ਮੇਰਾ ਨਬੀ ਕਹੇਗਾ। ਮੈਂ ਤਾਂ ਤੁਹਾਨੂੰ ਦੱਸਣ ਲੱਗਾ, ਜੇ ਨਬੀ ਦੇ ਚੰਗੇ ਸ਼ਬਦ ਪੂਰੇ ਹੁੰਦੇ ਆ ਨਾ, ਜੇ ਕਿਡਨੀਆਂ ਚੰਗੀਆਂ ਹੋ ਸਕਦੀਆਂ ਤੇ ਕਿਡਨੀਆਂ ਉੱਡ ਵੀ ਸਕਦੀਆਂ। ਇਸ ਵਾਸਤੇ ਧਿਆਨ ਰੱਖਣਾ, ਇੱਕ ਆਲੂ ਵੇਚਣ ਵਾਲੇ 'ਚ ਤੇ ਨਬੀ 'ਚ ਬਹੁਤ ਫਰਕ ਆ। ਇਸ ਕਰਕੇ ਜੇ ਉਹਦੇ ਨਾਲ ਰਹਿਣਾ ਤੇ ਬੜਾ ਖਤਰਨਾਕ ਆ, ਉਹਦੇ ਘਰ 'ਚ ਰਹਿਣਾ ਬੜਾ ਖਤਰਨਾਕ ਆ। ਮੈਂ ਰੂਲ ਅਸੂਲ ਬਣਨ ਲੱਗੇ ਹੁਣ 25 ਦੇ ਵਿੱਚ ਬਣ ਕੇ 26 'ਚ ਉਹਨੇ ਹੀ ਐਂਟਰ ਕਰਨਾ ਹੁਣ।
ਕਿਉਂਕਿ ਜਿਨ੍ਹਾਂ ਦੇ ਕੋਚ ਮਾੜੇ ਐ, ਉਹੀ ਟੀਮਾਂ ਹਾਰਦੀਆਂ, ਤੇ ਜਿਨ੍ਹਾਂ ਕੋਚਾਂ ਦੇ ਖਿਡਾਰੀ ਅੱਗੋਂ ਮਾੜੇ ਐ, ਉਹ ਵੀ ਹਾਰਦੇ ਆ। ਤੇ ਇਹ ਟੀਮ ਉਦਾਂ ਦੀ ਆ, ਇਹ ਟੀਮ ਦੇ ਅੰਦਰ ਇੱਕ ਫੌਜੀ ਆਈ ਜਾਣਾ, ਦੂਜਾ ਚਲਿਆ ਜਾਣਾ। ਅਗਰ ਜਿਹੜਾ ਜਿਹੜਾ ਹੋਇਆ, ਉਹਨੇ ਐ ਟੰਗ ਕੇ ਨਾ, ਜਿਵੇਂ ਚੂਹਾ ਟੰਗੀਦਾ ਸਰਦੀ 'ਚ ਪਾਣੀ 'ਚ ਡੁਬੋ ਕੇ, ਉਹਨੇ ਇਦਾਂ ਟੰਗ ਕੇ ਸਾਈਡ ਤੇ ਕਰੀ ਜਾਣਾ। ਤੇ ਇਸ ਵਾਸਤੇ ਜਿਹੜਾ ਸਮਾਂ ਅੱਜ ਮਿਲਿਆ, ਇਸ ਸਾਲ ਦਾ ਆਖਰੀ ਐਤਵਾਰ ਆ, ਅੱਜ ਹੀ ਨੱਪ ਦਿਓ, ਅੱਜ ਹੀ ਨੱਪ ਦਿਓ ਟੋਇਆ ਕੱਢ ਕੇ, ਜੋ ਜੋ 25 ਦੇ ਵਿੱਚ ਹੋਇਆ, ਜਿਹੜੀ ਜਿਹੜੀ ਤੁਸੀਂ ਚੋਰੀ ਕੀਤੀ ਆ, ਉਹਦੀ ਮਾਫੀ ਮੰਗਣੀ ਆ ਤੇ ਤੁਹਾਡਾ ਛੁਟਕਾਰਾ ਹੋਣਾ, ਨਹੀਂ ਤੇ ਤੂੰ ਪੂਰੀ ਦੁਨੀਆ 'ਚ ਘੁੰਮ ਲਿਓ, ਜਿੰਨਾ ਚਿਰ ਮੈਂ ਉਹਨੂੰ ਮਾਫ ਨਾ ਨਾ ਕੀਤਾ, ਕੁਛ ਨਹੀਂ ਬਣਨਾ ਕਿਤੇ ਵੀ। ਚਰਚ ਤੇ ਚਰਚ ਬਦਲ ਲਓ ਭਾਵੇਂ, ਇੱਥੇ ਗਲਤੀ ਕਰਨ ਤੋਂ ਬਾਅਦ ਬਦਲ ਲਿਓ, ਪਰ ਜਿਹੜੀ ਕੁੰਡੀ ਇੱਥੋਂ ਪਈ ਹੈ, ਇੱਥੋਂ ਹੀ ਆ ਕੇ ਨਿਕਲਣੀ ਹੈ। ਇਸ ਵਾਸਤੇ ਬੰਦੇ ਬਣ ਕੇ ਆਪਣੇ ਜੀਵਨ ਦੇ ਅੰਦਰ, ਨਹੀਂ ਤੇ ਤੁਹਾਡੀਆਂ ਪੀੜ੍ਹੀਆਂ ਆ। ਮੀਕਾ ਦਾ 700 ਸਾਲ ਬਾਅਦ ਵੀ ਪੂਰਾ ਕਰਤਾ ਉਹਨੇ, 700 ਸਾਲ ਬਾਅਦ ਵੀ। ਯਸ਼ਾਇਆ ਦਾ ਬੋਲਿਆ ਹੋਇਆ ਸ਼ਬਦ, ਕੁਆਰੀ ਗਰਭਵਤੀ ਹੋਊਗੀ, ਹਾਲਾਂਕਿ ਕੋਈ ਨਹੀਂ ਤਿਆਰ ਹੋ ਰਹੀ। ਉਹਨੇ ਕਿਹਾ, ਨਹੀਂ, ਹੁਣ ਇਦਾਂ ਕਰਦੇ, ਹੋਏਗੀ ਤੇ ਕੁਆਰੀ, ਪਰ ਉਹਦਾ ਮੰਗਣੀ ਹੋਈ ਹੋਏਗੀ। ਆਪਣੇ ਨਬੀ ਨੂੰ ਹਲਕੇ 'ਚ ਨਾ ਲਵੋ। ਜੇ ਉਹ ਤੁਹਾਨੂੰ ਕੁਝ ਕਹਿੰਦਾ ਨਹੀਂ, ਤੁਹਾਡੇ ਨਾਲ ਉਹ ਪ੍ਰੇਮ ਕਰਦਾ, ਤੁਹਾਨੂੰ ਆਪਣੇ ਘਰ ਰੱਖ ਰਿਹਾ, ਤੁਹਾਨੂੰ ਆਪਣੀ ਗੱਡੀ 'ਚ ਬਿਠਾ ਰਿਹਾ, ਤੁਹਾਨੂੰ ਆਪਣੇ ਹੱਥਾਂ ਨਾਲ ਬੁਰਕੀਆਂ ਖਵਾ ਰਿਹਾ, ਤੇ ਉਹਨੂੰ ਹਲਕੇ 'ਚ ਨਾ ਲਵੋ, ਉਹਦੇ ਨਾਲ ਧੋਖਾ ਨਾ ਕਰੋ, ਉਹਦੇ ਨਾਲ ਕਲਟੀਆਂ ਨਾ ਮਾਰੋ। ਉਹਦਾ ਰੱਬ ਜਿਹੜਾ ਉਹਨੂੰ ਲੈ ਕੇ ਆਇਆ ਨਾ ਇੱਥੇ, ਉਹ ਬੜਾ ਡਾਢਾ ਜੇ। ਇਸ ਕਰਕੇ ਆਪਣੇ ਨਬੀ ਦੇ ਨਾਲ ਉਦਾਂ ਰਹਿਣਾ ਜਿੱਦਾਂ ਪਰਮੇਸ਼ਵਰ ਦਾ ਸ਼ਬਦ ਕਹਿੰਦਾ। ਪ੍ਰਭੂ ਬਾਕੀ ਚੀਜ਼ਾਂ ਸਭ ਜਰ ਲੈਂਦਾ, ਜਦੋਂ ਉਹਦਾ ਵਚਨ ਟੁੱਟਦਾ, ਉਦੋਂ ਨਹੀਂ ਜਰਦਾ ਫਿਰ ਉਹ। ਉਹਦਾ ਜਦੋਂ ਵਚਨ ਟੁੱਟਿਆ, ਉਹਨੇ ਆਪਣੇ ਹੱਥਾਂ ਨਾਲ ਬਣਾਏ ਆਦਮ ਨੂੰ ਵੀ ਡੰਡੀ ਕੀ ਕਰ ਦਿੱਤਾ ਸੀ? ਨਾਲ ਹੀ ਡੰਡੀ ਪਾਤਾ ਸੀ, ਚੱਲ ਬਈ, ਜਦੋਂ ਮੇਰਾ ਵਚਨ ਟੁੱਟਿਆ। ਤੋ ਆਪਾਂ, ਤੁਸੀਂ 90% ਬਦਲੇ ਹੋਏ ਆ, ਤੁਹਾਡਾ ਬਦਲਾਵ ਹੋ ਗਿਆ, ਤੁਸੀਂ ਚੰਗੇ ਹੋ ਗਏ ਆ, ਤੁਸੀਂ ਉਹਦੇ ਮਿਸ਼ਨ ਨੂੰ ਪੂਰਾ ਕਰ ਰਹੇ ਆ, ਤੁਸੀਂ ਮੇਰੇ ਸ਼ਬਦਾਂ 'ਚ ਆ, ਤੁਸੀਂ ਕਦੇ ਨਹੀਂ ਹਾਰੋਗੇ।
ਆਮੇਨ।
ਕਦੇ ਨਹੀਂ ਹਾਰੋਗੇ।
ਆਮੇਨ।
ਤੁਹਾਨੂੰ ਜਿੱਤਣ ਵਾਲਾ ਕੋਈ ਜੰਮਿਆ ਹੀ ਨਹੀਂ।
ਆਮੇਨ।
ਕਿਉਂਕਿ ਤੁਸੀਂ ਭਾਵੇਂ ਹਜ਼ਾਰਾਂ ਗਲਤੀਆਂ ਕਰਦੇ ਰਹੇ ਇਸ ਸਾਲ, ਮੇਰੀ ਪ੍ਰੇਅਰ ਤੁਹਾਡੇ ਲਈ ਤਰੱਕੀ ਵਾਲੀ ਰਹੀ ਹੈ, ਇਹ ਰਹਿਣੀ ਹੈ ਸਦਾ। ਮੈਨੂੰ ਉਹਨੇ ਤੁਹਾਨੂੰ ਬਲੈਸ ਕਰਨ ਲਈ ਚੁਣਿਆ, ਤੁਹਾਡੀਆਂ ਹਜ਼ਾਰਾਂ ਗਲਤੀਆਂ ਮਾਫ ਕਰਨ ਨੂੰ ਚੁਣਿਆ। ਚੁੱਕੋ ਆਪਣੇ ਹੱਥਾਂ ਨੂੰ। ਬੁੱਧਵਾਰ ਫਾਸਟਿੰਗ ਦੇ ਵਿੱਚ ਆਉਣਾ, ਵੀਰਵਾਰ ਪੂਰੇ ਪਰਿਵਾਰਾਂ ਨੇ ਆਪਾਂ ਇੱਥੇ ਹੀ ਵੰਨ ਸੁਵੰਨੇ ਲੰਗਰ ਬਣਾਵਾਂਗੇ ਉਦਣ ਵੀ, ਕਿਉਂਕਿ ਨਵਾਂ ਸਾਲ ਆ। ਤੇ ਤੁਹਾਨੂੰ ਦੱਸੂਗਾ ਇਹ ਖਾਸ ਕਿਉਂ ਆ। ਜਿੱਦਾਂ ਦਾ ਕ੍ਰਿਸਮਸ ਆ, ਉਦਾਂ ਦਾ ਹੀ ਨਵਾਂ ਸਾਲ ਆ।
ਹਾਲੇਲੂਇਆ।
ਕਾਰਡ ਮਿਲ ਗਿਆ ਸਾਰਿਆਂ ਨੂੰ ਕਿ ਨਹੀਂ? ਅਗਰ ਪਿੱਛੇ ਟੇਬਲ ਤੇ ਨਹੀਂ ਕਾਰਡ ਰੱਖੇ ਤੇ ਕਾਰਡ ਵੰਡੋ ਸਾਰਿਆਂ ਨੂੰ, ਇਹਨਾਂ ਦੇ ਘਰ 'ਚ ਜਾਣਾ ਚਾਹੀਦਾ ਉਹ ਕਾਰਡ। ਉਹ ਕਾਰਡ ਹੀ ਨਹੀਂਗਾ, ਉਹ ਸਵਰਗਦੂਤ ਆ।
ਉਹ ਸਵਰਗਦੂਤ ਆ। ਨਵੇਂ ਸਾਲ ਤੇ ਲਿਆਓ ਲੋਕਾਂ ਨੂੰ ਨਵਾਂ ਕਰਨ ਦੇ ਲਈ। ਉਹ ਕਾਰਡ ਆਪਣੇ ਘਰ 'ਚ ਵੀ ਜ਼ਰੂਰ ਲੈ ਕੇ ਜਾਓ। ਉੱਤੇ ਮੇਰਾ ਸ਼ਬਦ ਆ, ਉਹ ਸ਼ਬਦ ਨੂੰ ਬੋਲਣਾ ਤੁਸੀਂ। ਤੁਹਾਨੂੰ ਪਤਾ ਹੋਵੇ ਘਰੋਂ ਆਉਣ ਲੱਗਿਆਂ ਕਿ ਅੱਜ ਹੋਣਾ ਕੀ ਆ। ਤੋ ਵੀਰਵਾਰ ਜਿਹੜੇ, ਇੱਕ ਖਾਸ ਗੱਲ ਧਿਆਨ ਨਾਲ ਸੁਣਿਓ, ਜਿਹੜੇ ਹਲਵਾਈ ਆ, ਜਿਨ੍ਹਾਂ ਨੂੰ ਲੰਗਰ ਪ੍ਰਸ਼ਾਦਾ ਬਣਾਉਣਾ ਆਉਂਦਾ ਹੈ, ਕਈ ਬੀਬੀਆਂ ਵੀ ਹੈ ਇਦਾਂ ਦੀਆਂ, ਤੇ ਇਹ ਸੇਵਾ ਤੁਸੀਂ ਲੁੱਟ ਸਕਦੇ ਆ। ਹਲਵਾਈ ਜਿਹੜੇ ਕਹਿੰਦੇ ਨਾ ਮੇਰਾ ਕੰਮ ਨਹੀਂ ਚੱਲਦਾ, ਉਹ ਲਿਖਵਾਓ, ਅੱਜ ਮੈਨੂੰ ਮਿਲੋ, ਮੈਂ ਤੁਹਾਨੂੰ ਮਿਲੂੰਗਾ। ਸੇਵਾ ਕਰਨੀ ਸ਼ੁਰੂ ਕਰੋ ਲੰਗਰ ਬਣਾਉਣ ਦੀ। ਤੁਹਾਡਾ ਕੰਮ ਜਿੰਨਾ ਚਿਰ ਨਹੀਂ ਚੱਲਦਾ, ਓਨਾ ਚਿਰ ਅਸੀਂ ਤੁਹਾਨੂੰ ਸੇਵਾ ਦਿਆਂਗੇ ਭਵਨ ਚੋਂ। ਰੱਬ ਦੇ ਘਰ ਦਾ ਪੈਸਾ ਤੁਹਾਡੇ ਘਰ ਆਊਗਾ, ਤੁਹਾਨੂੰ ਰਾਸ਼ਨ ਕੁਝ ਵੀ ਜੋ ਚਾਹੀਦਾ, ਜਦੋਂ ਤੁਹਾਡੇ ਘਰ ਜਾਣਾ, ਤੁਹਾਨੂੰ ਰੋਟੀ ਖਾਣ ਦਾ ਟਾਈਮ ਨਹੀਂ ਲੱਗਣਾ। ਤਾਂ ਜਿਹੜੇ ਹਲਵਾਈ ਰਾਸ਼ਨ ਬਣਾ ਸਕਦੇ ਆ, ਉਹਨਾਂ ਨੇ ਅੱਜ ਇੱਥੇ ਮਿਲਣਾ ਮੈਨੂੰ, ਟੀਮ ਨੂੰ ਮਿਲਣ ਉਹ। ਜੇ ਉਹਨਾਂ ਨੇ ਜਲਦੀ ਜਾਣਾ ਤਾਂ ਜਾ ਸਕਦੇ ਆ, ਨਹੀਂ ਤੇ ਮੈਨੂੰ ਮਿਲ ਕੇ ਜਾਓ, ਕੋਈ ਕਾਹਲੀ ਨਹੀਂ ਆ। ਤੇ ਆ ਨਵੇਂ ਸਾਲ ਤੇ ਜਿੰਨੇ ਹਲਵਾਈ ਦੀ ਸੇਵਾ ਲੁੱਟਣੀ ਹੈ, ਉਹ ਅੱਜ ਨਾਂ ਲਿਖਾ ਕੇ ਜਾਓ। ਤੇ ਤੁਸੀਂ ਬੁੱਧਵਾਰ ਹੀ ਆਉਣਾ ਹੈ, ਬੁੱਧਵਾਰ ਹੀ ਰਾਤ ਨੂੰ ਲੰਗਰ ਬਣਨੇ ਆ, ਮਿਠਾਈਆਂ ਦੇਖ ਲਓ ਕੀ।